ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚੀਆਂ ਸਿੱਖ ਸੰਗਤਾਂ ਨੂੰ ਭਗਤ ਧੰਨਾ ਜੀ ਦੇ ਜਨਮ ਦਿਹਾੜੇ ਦੀਆਂ ਬਹੁਤ ਬਹੁਤ ਵਧਾਈਆਂ। ਅੱਜ ਆਪ ਜੀ ਦੇ ਨਾਲ ਭਗਤ ਧੰਨਾ ਜੀ ਦੇ ਇਤਿਹਾਸ ਦੀ ਸਾਂਝ ਪਾਉਣ ਦਾ ਯਤਨ ਕਰਨਾ ਹੈ। ਭਗਤ ਧੰਨਾ ਜੀ ਦਾ ਜਨਮ ਰਾਜਸਥਾਨ, ਜ਼ਿਲ੍ਹਾ ਟਾਂਕ, ਪਿੰਡ ਧੁਆਨ ਕਲਾਂ, ਪਿਤਾ ਮਾਹੀ ਦੇ ਘਰ ਚੌਦਾਂ ਸੌ ਪੰਦਰਾਂ ਜਾਂ ਚੌਦਾਂ ਸੌ ਸੋਲਾਂ ਦੇ ਵਿੱਚ ਹੋਇਆ। ਜਦੋਂ ਥੋੜ੍ਹੇ ਜਿਹੇ ਵੱਡੇ ਹੋਏ ਤਾਂ ਇਹ ਖੇਤੀਬਾੜੀ ਦੇ ਨਾਲ ਸੰਬੰਧ ਰੱਖਦੇ ਸਨ। ਪਿਤਾ ਜੀ ਨੇ ਆਪਣੇ ਪੁੱਤ ਧੰਨੇ ਨੂੰ ਕਿਹਾ ਕਿ ਤੁਸੀਂ ਮੱਝਾਂ ਗਾਵਾਂ ਨੂੰ ਚਰਾਉਣ ਵਾਸਤੇ ਲੈ ਕੇ ਜਾਇਆ ਕਰੋ। ਹੁਣ ਭਗਤ ਧੰਨਾ ਜੀ ਜਿਹੜੇ ਸਨ, ਉਹ ਸਮੇਂ ਦੇ ਨਾਲ ਤੁਰਦੇ, ਮੱਝਾਂ ਗਾਵਾਂ ਨੂੰ ਚਰਾਉਂਦੇ ਤੇ ਵਾਪਸ ਆ ਜਾਂਦੇ। ਪਰ ਰੋਜ਼ ਰਸਤੇ ਵਿੱਚ ਕੀ ਤੱਕਦੇ ਕਿ ਇੱਕ ਪੰਡਤ ਜਿਹੜਾ ਹੈ ਮੰਦਰ ਦੇ ਵਿੱਚ ਠਾਕੁਰਾਂ ਦੀ ਪੂਜਾ ਕਰਦਾ ਹੈ। ਕਾਫੀ ਸਮਾਂ ਲੰਘ ਗਿਆ, ਭਗਤ ਧੰਨਾ ਜੀ ਦੇ ਮਨ ਦੇ ਵਿੱਚ ਵੀ ਆਇਆ ਕਿ ਕਿਉਂ ਨਾ ਅਸੀਂ ਵੀ ਰੱਬ ਨੂੰ ਪ੍ਰਾਪਤ ਕਰੀਏ, ਕਿਉਂ ਨਾ ਮੈਂ ਵੀ ਰੱਬ ਨੂੰ ਪੂਜਣ ਦਾ ਯਤਨ ਕਰਾਂ। ਇੱਕ ਦਿਨ ਇਹ ਪੰਡਤ ਕੋਲ ਜਾਂਦੇ ਨੇ, ਪੰਡਤ ਨੂੰ ਕਹਿੰਦੇ ਨੇ ਕਿ ਮੈਂ ਵੀ ਰੱਬ ਨੂੰ ਪਾਉਣਾ ਏ ਤੇ ਮੈਨੂੰ ਕੋਈ ਵਿਧੀ ਦੱਸੋ, ਮੈਨੂੰ ਕੋਈ ਤਰੀਕਾ ਦੱਸੋ। ਸਾਖੀਕਾਰਾਂ ਦੇ ਅਨੁਸਾਰ ਉਸ ਪੰਡਤ ਨੇ ਭਗਤ ਧੰਨਾ ਜੀ ਨੂੰ ਪੱਥਰ ਦੇ ਦਿੱਤਾ ਤੇ ਬਾਕੀ ਸਾਖੀ ਤੁਸੀਂ ਸਾਰੇ ਜਾਣਦੇ ਹੋ ਕਿ ਕਿਵੇਂ ਭਗਤ ਧੰਨਾ ਜੀ ਨੇ ਉਸ ਪੱਥਰ ਦੇ ਵਿੱਚੋਂ ਰੱਬ ਨੂੰ ਪ੍ਰਾਪਤ ਕੀਤਾ। ਸਾਖੀਕਾਰਾਂ ਦੇ ਅਨੁਸਾਰ ਭਗਤ ਧੰਨਾ ਜੀ ਨੇ ਉਸ ਮੂਰਤੀ ਦੀ ਪੂਜਾ ਕੀਤੀ ਤੇ ਉਸ ਦੇ ਵਿੱਚੋਂ ਕ੍ਰਿਸ਼ਨ ਦਾ ਰੂਪ ਧਾਰ ਕੇ ਪ੍ਰਮਾਤਮਾ ਆਇਆ, ਉਹਨੇ ਭੋਗ ਲਾਇਆ, ਉਹਨੇ ਭਗਤ ਧੰਨਾ ਜੀ ਦੇ ਕੰਮਾਂ ਨੂੰ ਸਵਾਰਿਆ। ਇਹ ਸਾਖੀ ਤੁਸੀਂ ਸਾਰੇ ਜਾਣਦੇ ਹੋ। ਪਰ ਜੇ ਅਸੀਂ ਇਹ ਵੇਖਣਾ ਹੋਵੇ ਕਿ ਭਗਤ ਧੰਨਾ ਜੀ ਨੇ ਵਾਕਈ ਪੱਥਰ ਦੇ ਵਿੱਚੋਂ ਰੱਬ ਪਾਇਆ, ਤਾਂ ਦੂਸਰਾ ਪੱਖ ਅਸੀਂ ਗੁਰਬਾਣੀ ਦਾ ਦੇਖਣ ਦਾ ਯਤਨ ਕਰਦੇ ਹਾਂ। ਤੇ ਜੇ ਅਸੀਂ ਗੁਰਬਾਣੀ ਦੇਖਦੇ ਹਾਂ ਤੇ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਜੀ ਨੇ ਭਗਤ ਸਾਹਿਬਾਨਾਂ ਦੀ ਪਾਵਨ ਬਾਣੀ ਨੂੰ ਇਕੱਤਰ ਕੀਤਾ। ਤੇ ਜਦੋਂ ਅਸੀਂ ਗੁਰੂ ਨਾਨਕ ਸਾਹਿਬ ਜੀ ਦੀ ਪਾਵਨ ਬਾਣੀ ਪੜ੍ਹੀਏ ਤਾਂ ਉਹ ਬਖਸ਼ਿਸ਼ ਕਰਦੇ ਨੇ, ਕਹਿੰਦੇ ਨੇ ਘਰ ਨਾਰਾਇਣ ਸਭਾ ਨਾਲ, ਕਿ ਇਹ ਬਾਹਮਣ ਜਿਹੜਾ ਹੈ ਆਪਣੇ ਘਰ ਦੇ ਵਿੱਚ ਮੂਰਤੀਆਂ ਸਥਾਪਿਤ ਕਰਦਾ ਹੈ। ਮੂਰਤੀਆਂ ਬਣਾ ਕੇ ਫਿਰ ਕੀ ਕਰਦਾ ਹੈ? ਪੂਜ ਕਰੇ ਕਰੇ ਰੱਖੇ ਨਵਾਲ। ਉਹਨਾਂ ਮੂਰਤੀਆਂ ਦੀ ਪੂਜਾ ਕਰਦਾ ਹੈ, ਉਹਨਾਂ ਦੀ ਉਹਨਾਂ ਨੂੰ ਇਸ਼ਨਾਨ ਕਰਾਉਂਦਾ ਹੈ, ਨਵਾਉਂਦਾ ਹੈ, ਪੂਜਾ ਕਰਦਾ ਹੈ ਉਹਨਾਂ ਦੀ ਮੂਰਤੀਆਂ ਦੀ। ਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਕਹਿ ਰਹੇ ਨੇ ਕੁੰਗੂ ਚੰਨਣ ਫੁੱਲ ਚੜਾਏ, ਕੇਸਰ ਦੇ ਨਾਲ ਫੁੱਲ ਚੜਾ ਕੇ ਉਹਨੂੰ ਪ੍ਰਸੰਨ ਕਰਨ ਦਾ ਯਤਨ ਕਰਦਾ ਹੈ ਪੰਡਤ, ਮੂਰਤੀ ਦੀ ਪੂਜਾ ਕਰਦਾ ਹੈ। ਪੈਰੀਂ ਪੈ ਪੈ ਬਹੁਤ ਮਨਾਏ, ਤੇ ਕਹਿੰਦੇ ਨੇ ਕਿ ਉਸ ਦੇ ਪੈਰਾਂ ਉੱਤੇ ਸਿਰ ਰੱਖ ਰੱਖ ਕੇ ਉਸ ਨੂੰ ਪ੍ਰਸੰਨ ਕਰਨ ਦਾ ਯਤਨ ਕਰਦੇ ਨੇ। ਪਰ ਕੀ ਹੈ, ਮਨੁਆ ਮੰਗ ਮੰਗ ਪਹਿਨੇ ਖਾਏ, ਪਰ ਇਹ ਰੋਟੀ ਕੱਪੜਾ ਜਿਹੜਾ ਹੈ ਇਹ ਮਨੁੱਖਾਂ ਤੋਂ ਮੰਗ ਮੰਗ ਕੇ ਖਾਂਦਾ ਤੇ ਪਹਿਨਦਾ ਹੈ। ਫਿਰ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਨੇ ਅੰਧੀ ਕੰਮੀ ਜਿਹੜੇ ਇਹਨਾਂ ਦੇ ਕੰਮ ਉਹ ਅਗਿਆਨਤਾ ਵਸ ਹੋ ਰਹੇ ਨੇ, ਅੰਧ ਸਜਾਏ, ਫਿਰ ਇਹਨਾਂ ਦਾ ਅਗਿਆਨਤਾ ਦਾ ਜਿਹੜਾ ਹਨੇਰਾ ਉਹ ਵੱਧਦਾ ਜਾ ਰਿਹਾ, ਵੱਧਦਾ ਜਾ ਰਿਹਾ ਹੈ। ਭੁੱਖਿਆ ਦੇ ਨਾ ਮਰਦਿਆਂ ਰੱਖੇ। ਕਹਿੰਦੇ ਇਹ ਜਿਹੜੀ ਮੂਰਤੀ ਦੀ ਮਨੁੱਖ ਪੂਜਾ ਕਰਦਾ ਹੈ, ਕਹਿੰਦੀ ਕਿ ਇਹ ਤੇ ਨਾ ਭੁੱਖਿਆਂ ਨੂੰ ਕੁਝ ਦੇ ਸਕਦੀ ਹੈ, ਤਾਂ ਮਰਨੋਂ ਵੀ ਕਿਸੇ ਨੂੰ ਇਹ ਬਚਾ ਨਹੀਂ ਸਕਦੀ। ਅੰਧਾ ਝਗੜਾ ਅੰਧੀ ਸੱਥੇ। ਕਹਿੰਦੇ ਇਹ ਅਗਿਆਨਤਾ ਵਸ ਹੋ ਕੇ ਇਹ ਪੂਜਾ ਕਰਦਾ ਜਾ ਰਿਹਾ ਹੈ, ਅੱਖਾਂ ਬੰਦ ਕਰਕੇ ਮੂਰਤੀ ਦੀ ਪੂਜਾ ਕਰਦਾ ਆ ਰਿਹਾ ਹੈ। ਇਹਦੇ ਮੂਰਤੀ ਦੇ ਪੈਰੀਂ ਪੈ ਪੈ ਕੇ ਬਹੁਤ ਲੋਕਾਂ ਨੇ ਮਨਾਉਣ ਦਾ ਯਤਨ ਕੀਤਾ, ਪਰ ਪੱਥਰ ਦੇ ਵਿੱਚੋਂ ਕਦੀ ਵੀ ਰੱਬ ਪ੍ਰਗਟ ਨਹੀਂ ਹੋਇਆ। ਹੁਣ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦਾ ਦੂਸਰਾ ਸ਼ਬਦ, ਮੈਂ ਗੁਰੂ ਨਾਨਕ ਸਾਹਿਬ ਜੀ ਦੇ ਇਹ ਸ਼ਬਦ ਤੁਹਾਡੇ ਨਾਲ ਤਾਂ ਸਾਂਝੇ ਕਰਨ ਡਈ ਹਾਂ ਕਿਉਂਕਿ ਗੁਰੂ ਨਾਨਕ ਸਾਹਿਬ ਜੀ ਨੇ ਭਗਤ ਸਾਹਿਬਾਨਾਂ ਦੀ ਪਾਵਨ ਬਾਣੀ ਨੂੰ ਦਰਜ ਕੀਤਾ, ਇਕੱਤਰ ਕੀਤਾ। ਸਾਰੇ ਭਗਤ ਸਾਹਿਬਾਨਾਂ ਦੀ ਉਹਨਾਂ ਨੇ ਪਾਵਨ ਬਾਣੀ ਨੂੰ ਇਕੱਤਰ ਕੀਤਾ। ਇਕੱਤਰ ਇਸ ਕਰਕੇ ਕੀਤਾ ਸੀ ਕਿਉਂਕਿ ਉਹ ਸਾਰੀ ਗੁਰਬਾਣੀ ਜਿਹੜੀ ਸੀ, ਸ਼ਬਦ ਜਿਹੜੇ ਸਨ ਉਹ ਗੁਰਮਤਿ ਦੇ ਅਨੁਕੂਲ ਸਨ, ਉਹ ਗੁਰਮਤਿ ਦੇ ਆਸ਼ੇ ਅਨੁਸਾਰ ਸਹੀ ਸਨ। ਇਸ ਕਰਕੇ ਗੁਰੂ ਨਾਨਕ ਸਾਹਿਬ ਜੀ ਨੇ ਸਾਰੀ ਪਾਵਨ ਬਾਣੀ ਨੂੰ ਇਕੱਤਰ ਕੀਤਾ ਸੀ। ਹੁਣ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਜਿਹੜੇ ਨੇ ਉਹ ਆਪਣੇ ਦੂਸਰੇ ਸ਼ਬਦ ਵਿੱਚ ਬੜਾ ਸੋਹਣਾ ਕਹਿੰਦੇ ਨੇ, ਕਹਿੰਦੇ ਨੇ ਦੇਵੀ ਦੇਵਾ ਪੂਜੀਏ ਭਾਈ ਕਿਆ ਮੰਗੂ ਕਿਆ ਦੇ। ਕਹਿੰਦੇ ਨੇ ਕਿ ਹੇ ਭਾਈ, ਜੇ ਦੇਵੀ ਦੇਵਤਿਆਂ ਦੀਆਂ ਪੱਥਰ ਦੀਆਂ ਮੂਰਤੀਆਂ ਦੀ ਪੂਜਾ ਕਰੀਏ ਤਾਂ ਇਹ ਕੁਝ ਵੀ ਨਹੀਂ ਦੇ ਸਕਦੇ, ਮੈਂ ਇਹਨਾਂ ਪਾਸੋਂ ਕੁਝ ਨਹੀਂ ਮੰਗਦਾ। ਗੁਰੂ ਨਾਨਕ ਸਾਹਿਬ ਜੀ ਨੇ ਨਿਰਣਾ ਕਰ ਦਿੱਤਾ। ਗੁਰੂ ਨਾਨਕ ਸਾਹਿਬ ਜੀ ਨੇ ਸਾਫ਼ ਇਹ ਗੱਲ ਕਹਿ ਦਿੱਤੀ ਹੈ, ਕਹਿੰਦੇ ਨੇ ਕਿ ਦੇਵਾ ਦੇਵੀ ਪੂਜੀਏ ਭਾਈ ਕਿਆ ਮੰਗੂ ਕਿਆ ਦੇ, ਮੈਂ ਇਹਨਾਂ ਨੂੰ ਨਹੀਂ ਪੂਜਦਾ ਕਿਉਂਕਿ ਇਹ ਮੈਨੂੰ ਕੁਛ ਨਹੀਂ ਦਿੰਦੇ। ਤੇ ਅੱਗੇ ਕਹਿੰਦੇ ਨੇ ਪਾਹਨ ਨੀਰ ਪਖਾਲੀਏ ਭਾਈ ਜਲ ਮਹਿ ਬੁੱਡੇ ਤੇਹ। ਕਹਿੰਦੇ ਕਿ ਪੱਥਰ ਨੂੰ ਪਾਣੀ ਨਾਲ ਧੋਂਦੇ ਰਹੀਏ, ਪੱਥਰ ਨੂੰ ਪਾਣੀ ਨਾਲ ਧੋਂਦੇ ਰਹੀਏ ਤਾਂ ਵੀ ਉਹ ਪੱਥਰ ਪਾਣੀ ਵਿੱਚ ਡੁੱਬ ਜਾਂਦਾ ਏ। ਤੇ ਕਹਿੰਦੇ ਨੇ ਕਿ ਜਿਹੜਾ ਪੱਥਰ ਆਪ ਡੁੱਬ ਜਾਂਦਾ ਏ ਦੂਸਰਿਆਂ ਨੂੰ ਕਿਵੇਂ ਤਾਰ ਸਕਦਾ ਹੈ। ਉਸ ਤੋਂ ਬਾਅਦ ਦੂਸਰਾ ਜਿਹੜਾ ਆਪਾਂ ਫਰਮਾਨ ਦੇਖੀਏ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਦਾ। ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਨੇ ਇਸ ਸਾਰੀ ਪਾਵਨ ਬਾਣੀ ਨੂੰ ਇਕੱਠਾ ਜਿਹੜਾ ਕੀਤਾ ਸੀ, ਗੁਰੂ ਨਾਨਕ ਸਾਹਿਬ ਜੀ ਨੇ ਇਸ ਪਾਵਨ ਬਾਣੀ ਦੀ ਬੀੜ ਉਹਨਾਂ ਨੇ ਸੰਪਾਦਨ ਕੀਤੀ ਸੀ, ਉਹਨਾਂ ਨੇ ਆਪ ਤਿਆਰ ਕਰਵਾਈ ਸੀ। ਤੇ ਜਦੋਂ ਅਸੀਂ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਦੇ ਇਸ ਪਾਵਨ ਬਾਣੀ ਨੂੰ ਦੇਖਦੇ ਹਾਂ ਤਾਂ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਕਹਿ ਰਹੇ ਨੇ, ਕਹਿੰਦੇ ਨੇ ਕਿ ਜੋ ਪਾਥਰ ਕੋ ਕਹਤੇ ਦੇਵ, ਜਿਹੜੇ ਲੋਕ ਪੱਥਰ ਨੂੰ ਦੇਵਤਾ ਸਮਝ ਕੇ ਉਹਦੀ ਪੂਜਾ ਕਰਦੇ ਨੇ, ਤਾਂ ਕਿ ਬਿਰਥਾ ਹੋਵੇ ਸੇਵ, ਉਹਨਾਂ ਦੀ ਕੀਤੀ ਹੋਈ ਜਿਹੜੀ ਸਾਰੀ ਸੇਵਾ ਵਿਅਰਥ ਹੈ, ਕਿਸੇ ਕੰਮ ਨਹੀਂ ਆਉਂਦੀ। ਜੋ ਪਾਥਰ ਕੀ ਪਾਈ ਪਾਏ, ਜੋ ਪੱਥਰ ਦੀ ਪੈਰੀਂ ਪੈ ਪੈ ਕੇ ਉਹਨੂੰ ਮਨਾ ਰਹੇ ਨੇ, ਪੱਥਰ ਨੂੰ ਮਨਾ ਰਹੇ ਨੇ, ਤਿਸ ਕੀ ਘਾਲ ਅਜਾਈ ਜਾਏ, ਉਹਨਾਂ ਦੀ ਸਾਰੀ ਕੀਤੀ ਹੋਈ ਸੇਵਾ, ਸਾਰੀ ਕੀਤੀ ਹੋਈ ਮਿਹਨਤ ਜਿਹੜੀ ਉਹ ਵਿਅਰਥ ਚਲੀ ਜਾਂਦੀ ਹੈ। ਤੇ ਅੱਗਿਓਂ ਕਹਿੰਦੇ ਨੇ, ਸਭ ਤੋਂ ਸੋਹਣੀ ਗੱਲ ਉਹਨਾਂ ਨੇ ਕੀਤੀ ਕਿ ਨਾ ਪਾਥਰ ਬੋਲੇ। ਅਸੀਂ ਕਹਿੰਦੇ ਹਾਂ ਕਿ ਭਗਤ ਧੰਨਾ ਜੀ ਨੇ ਪੱਥਰ ਦੇ ਵਿੱਚੋਂ ਰੱਬ ਪਾ ਲਿਆ, ਪਰ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਕਹਿ ਰਹੇ ਨੇ ਨਾ ਪਾਥਰ ਬੋਲੇ, ਪੱਥਰ ਤਾਂ ਬੋਲਦੇ ਹੀ ਨਹੀਂ ਹੈ। ਤੇ ਕਹਿੰਦੇ ਨੇ ਨਾ ਕਿਛ ਦੇ, ਉਹ ਕਿਸੇ ਨੂੰ ਕੁਛ ਦੇ ਵੀ ਨਹੀਂ ਸਕਦੇ। ਫਿਰ ਕੀ ਆ, ਫੋਕਟ ਕਰਮ ਨਿਫਲ ਹੈ ਸੇਵ। ਇਹ ਸਾਰੇ ਕਰਮ ਜਿਹੜੇ ਨੇ ਇਹ ਵਿਅਰਥ ਨੇ। ਕਰਮ ਕਾਂਡ ਜਿਹੜੇ ਆ ਇਹ ਅਸੀਂ ਖੁਦ ਆਪਣੇ ਆਪ ਬਣਾਏ ਨੇ। ਗੁਰੂ ਸਾਹਿਬਾਨਾਂ ਨੇ ਰੱਦ ਕਰ ਦਿੱਤਾ ਕਿ ਅਸੀਂ ਪੱਥਰ ਦੇ ਵਿੱਚੋਂ ਰੱਬ ਨੂੰ ਨਹੀਂ ਪਾ ਸਕਦੇ। ਇਹ ਸੱਚੀ ਗੱਲ ਹੈ, ਜਿਹੜਾ ਰੱਬ ਹੈ ਉਹ ਸਭ ਦੇ ਵਿੱਚ ਸਰਬ ਵਿਆਪਕ ਹੈ। ਇਹ ਗੁਰੂ ਸਾਹਿਬਾਨਾਂ ਦਾ ਫੈਸਲਾ ਹੈ। ਤੇ ਜਦੋਂ ਅਸੀਂ ਇਹ ਗੱਲ ਦੇਖੀਏ ਭਗਤ ਧੰਨਾ ਜੀ ਦੀ ਪਾਵਨ ਬਾਣੀ ਦੇ ਵਿੱਚੋਂ ਅਸੀਂ ਜਦੋਂ ਦੇਖਦੇ ਹਾਂ ਤੇ ਭਗਤ ਧੰਨਾ ਜੀ ਜਿਹੜੇ ਨੇ ਉਹ ਇਹ ਗੱਲ ਕਹਿੰਦੇ ਨੇ, ਕਹਿੰਦੇ ਨੇ ਧੰਨੇ ਧਨ ਪਾਇਆ। ਭਗਤ ਧੰਨਾ ਜੀ ਕਹਿ ਰਹੇ ਨੇ ਮੈਂ ਧਨ ਪਾਇਆ। ਕਿੱਥੋਂ ਪਾਇਆ? ਧਰਨੀ ਧਰ, ਜਿਹੜਾ ਧਰਤੀ ਦਾ ਮਾਲਕ ਹੈ, ਜਿਹੜਾ ਧਰਤੀ ਨੂੰ ਪਾਲਣ ਵਾਲਾ ਹੈ, ਉਹਨੂੰ ਮੈਂ ਕਿਵੇਂ ਪ੍ਰਾਪਤ ਕੀਤਾ? ਕਹਿੰਦੇ ਨੇ ਮਿਲ ਸੰ ਮਿਲ ਜਨ ਸੰਤ ਸਮਾਣਿਆ। ਮੈਂ ਉਹਨਾਂ ਸੰਤਾਂ ਨੂੰ ਮਿਲਿਆ ਜਿਹੜੇ ਸੰਤ ਰੱਬ ਦੀ ਗੱਲ ਕਰਦੇ ਸੀ, ਜਿਨ੍ਹਾਂ ਨੇ ਮੈਨੂੰ ਰੱਬ ਦੇ ਨਾਲ ਜੋੜਿਆ। ਮੈਂ ਉਹਨਾਂ ਦੀ ਸੰਗਤ ਕੀਤੀ ਤੇ ਮੈਂ ਰੱਬ ਨੂੰ ਪਾਇਆ। ਹੁਣ ਰੱਬ ਨੂੰ ਇਹਨਾਂ ਨੇ, ਉਹ ਕਿਹੜੇ ਸੰਤ ਸਨ ਜਿਨ੍ਹਾਂ ਨੂੰ ਮਿਲ ਕੇ ਇਹਨਾਂ ਨੇ ਰੱਬ ਨੂੰ ਪਾ ਲਿਆ? ਤੇ ਉਹਦੀ ਅਗਵਾਈ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਕਰਦੇ ਨੇ। ਮਹੱਲਾ ਪੰਜਵਾਂ, ਉਹ ਕਹਿੰਦੇ ਨੇ, ਵਿਆਖਿਆ ਤੁਸੀਂ ਸਮਝਦਾਰ ਹੋ, ਸਾਰੇ ਜਾਣਦੇ ਹੋ, ਮੈਂ ਸ਼ਬਦ ਹੀ ਪੜ੍ਹਨਾ ਹੈ। ਕਹਿੰਦੇ ਨੇ ਗੋਬਿੰਦ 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 ਸੰਗ ਨਾਮ ਦਿਓ ਮਨ ਲੀਨਾ, ਆੜ ਦਾਮ ਕੋ ਛਿਪਰੋ ਹੋਇਓ ਲਖੀਨਾ ਰਹਾਓ। ਬੁਨਣਾ ਤਨਣਾ ਤਿਆਗ ਕੈ ਪ੍ਰੀਤ ਚਰਨ ਕਬੀਰਾ, ਨੀਚ ਕੁਲਾ ਜੁਲਾਹਰਾ ਭਇਓ ਗੁਣੀ ਗਹੀਰਾ। ਰਵਿਦਾਸ ਢੋਵੰਦਾ ਢੋਰ ਨੀਤ ਤੇਰੇ ਤਿਆਗੀ ਮਾਇਆ, ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ। ਸੈਣ ਨਾਈ ਬੁੱਤ ਕਾਰੀਆਂ ਉਹ ਘਰ ਘਰ ਸੁਣਿਆ, ਹਿਰਦੇ ਵਸਿਆ ਪਾਰ ਬ੍ਰਹਮ ਭਗਤਾ ਮੈਂ ਗਣਿਆ। ਇਹ ਬਿਧ ਸੁਣ ਕੇ ਜਾਟਰੋ ਉੱਠ ਭਗਤੀ ਲਾਗਾ। ਕੀ ਸੁਣਿਆ ਉਹਨਾਂ ਨੇ? ਵੀ ਭਗਤ ਕਬੀਰ ਜੀ, ਭਗਤ ਰਵਿਦਾਸ ਜੀ, ਭਗਤ ਸੈਨ ਜੀ, ਇਹਨਾਂ ਨੇ ਸਾਰਿਆਂ ਨੇ ਰੱਬ ਨੂੰ ਪਾ ਲਿਆ। ਕਿਵੇਂ ਪਾਇਆ? ਇਹਨਾਂ ਨੇ ਕਿਰਤ ਕਰਕੇ, ਪਰਿਵਾਰ ਵਿੱਚ ਰਹਿ ਕੇ, ਆਪਣੀ ਕਮਾਈ ਕਰਕੇ ਇਹਨਾਂ ਨੇ ਰੱਬ ਨੂੰ ਪਾ ਲਿਆ। ਇਹ ਬਿਧ ਸੁਣ ਕੇ ਜੱਟ ਰੋ ਉੱਠ ਭਗਤੀ ਲਾਗਾ। ਇਹ ਸਭ ਕੁਝ ਸੁਣਨ ਤੋਂ ਬਾਅਦ ਫਿਰ ਭਗਤ ਧੰਨਾ ਜੀ ਉੱਠ ਕੇ ਉਹਨਾਂ ਨੇ ਭਗਤੀ ਕੀਤੀ। ਕਹਿੰਦੇ ਫਿਰ ਮਿਲੇ ਪ੍ਰਤੱਖ ਗੁਸਾਈਆਂ ਧੰਨਾ ਵਡਭਾਗਾ। ਉਹਨਾਂ ਨੇ ਸੰਤਾਂ ਦੀ ਸੰਗਤ ਕੀਤੀ, ਉਹਨਾਂ ਮਹਾਂਪੁਰਸ਼ਾਂ ਦੀ ਸੰਗਤ ਕੀਤੀ ਜਿਹੜੇ ਰੱਬ ਨਾਲ ਪਹਿਲਾਂ ਲੋਕਾਂ ਨੂੰ ਜੋੜ ਰਹੇ ਸਨ। ਤੇ ਭਗਤ ਧੰਨਾ ਜੀ ਨੂੰ ਤਾਂ ਰੱਬ ਦੀ ਪ੍ਰਾਪਤੀ ਹੋਈ ਜਦੋਂ ਉਹਨਾਂ ਨੇ ਸੰਤਾਂ ਦੀ ਸੰਗਤ ਕੀਤੀ, ਭਗਤ ਕਬੀਰ ਜੀ ਵਰਗਿਆਂ ਦੀ ਸੰਗਤ ਕੀਤੀ, ਭਗਤ ਰਵਿਦਾਸ ਜੀ ਵਰਗਿਆਂ ਦੀ, ਸੈਨ ਨਾਈ ਵਰਗਿਆਂ ਦੀ, ਹੋਰ ਬਹੁਤ ਸਾਰੇ ਜਿਹੜੇ ਮਹਾਂਪੁਰਖ ਹੋਏ ਸਨ, ਉਹਨਾਂ ਦੀ ਸੰਗਤ ਕਰਨ ਤੋਂ ਬਾਅਦ ਇਹਨਾਂ ਨੇ ਪ੍ਰਮਾਤਮਾ ਦੀ ਪ੍ਰਾਪਤੀ ਕਰ ਲਈ। ਸੋ ਇਸ ਤੋਂ ਸਪਸ਼ਟ ਹੋ ਜਾਂਦਾ ਹੈ ਕਿ ਭਗਤ ਧੰਨਾ ਜੀ ਜਿਹੜੇ ਸਨ, ਉਹਨਾਂ ਨੇ ਆਪਣੀ ਬਾਣੀ ਦੇ ਵਿੱਚ ਖੁਦ ਲਿਖਿਆ ਹੈ ਕਿ ਧੰਨੇ ਧਨ ਪਾਇਆ ਧਰਨੀ ਧਰ ਮਿਲ ਜਨ ਸੰਤ ਸਮਾਣਿਆ। ਉਹਨਾਂ ਨੇ ਸੰਤਾਂ ਦੀ ਸੰਗਤ ਕਰਕੇ ਪ੍ਰਮਾਤਮਾ ਨੂੰ ਪਾ ਲਿਆ। ਜੇ ਤੁਹਾਡੇ ਕੋਲ ਇਸ ਤੋਂ ਵੱਧ ਕੋਈ ਜਾਣਕਾਰੀ ਹੋਈ ਤਾਂ ਸਾਡੇ ਨਾਲ ਜ਼ਰੂਰ ਸਾਂਝੀ ਕਰਨ ਦਾ ਯਤਨ ਕਰਿਓ। ਸੋ ਇਹ ਗੁਰਬਾਣੀ ਦੇ ਆਧਾਰ ਤੇ ਇਹ ਗੱਲ ਜਿਹੜੀ ਹੈ ਇਹ ਨਿਰਣਾ ਕੀਤਾ ਜਾਂਦਾ ਹੈ ਕਿ ਭਗਤ ਧੰਨਾ ਜੀ ਨੇ ਪੱਥਰ ਨੂੰ ਪੂਜ ਕੇ ਰੱਬ ਦੀ ਪ੍ਰਾਪਤੀ ਨਹੀਂ ਕੀਤੀ, ਉਹਨਾਂ ਨੇ ਸੰਤਾਂ ਦੀ ਸੰਗਤ ਕਰਕੇ ਰੱਬ ਦੀ ਪ੍ਰਾਪਤੀ ਕੀਤੀ ਹੈ। ਸੋ ਇਤਨੀਆਂ ਕੋ ਬੇਨਤੀਆਂ ਪ੍ਰਵਾਨ। ਆਓ ਗੁਰਫਤਿਹ ਦੇ ਨਾਲ ਸਾਂਝ ਪਾਓ ਤੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।